ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Mehar Boutique 'ਚ ਆਪ ਸਭ ਵਾਸਤੇ ਲੈ ਕੇ ਆਏ ਜੀ ਇੱਕ ਕਟਿੰਗ, ਸ਼ਰਟ ਦੀ ਕਟਿੰਗ ਹੈ। ਜਿਵੇਂ ਆਪਾਂ ਨੂੰ ਪਲੇਟਾਂ 'ਚ ਕਨਫਿਊਜ਼ਨ ਹੁੰਦਾ ਹੈ ਤੇ ਗਲੇ ਪਿੱਛੇ ਨੂੰ ਜਾਂਦੇ ਆ, ਅਸੀਂ ਅੱਜ ਉਸ ਬਾਰੇ ਗੱਲ ਕਰਾਂਗੇ ਜੀ ਤੇ ਸ਼ਰਟ ਦੀ ਕਟਿੰਗ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਇਹ ਜੋ ਨਾਪ ਮੇਰੇ ਕੋਲ ਹੈਗਾ ਹੈ, ਇਸ ਕਸਟਮਰ ਦੀ ਹਿੱਪ ਹੈ ਜੀ 24 ਔਰ ਲੰਬਾਈ ਹੈਗੀ ਹੈ ਇਸ ਸ਼ਰਟ ਦੀ 43, ਤਾਂ ਇਹਦੇ ਅਕੋਰਡਿੰਗ ਹੀ ਆਪਾਂ ਸੂਟ ਦੀ ਕਟਿੰਗ ਕਰਾਂਗੇ। ਫਸਟ ਆਫ ਆਲ ਆਪਾਂ ਦੇਖਾਂਗੇ ਜੀ, ਆਪਾਂ ਨੇ 15 ਇੰਚ ਦਾ ਹਿਸਾਬ
ਹਿਸਾਬ।
ਪੂਰਾ ਪਨਾ ਆਪਾਂ ਨੇ ਉਤਾਰਿਆ ਹੋਇਆ ਹੈ ਸੂਟ ਕਾ, ਇਹ ਐਕਸਟਰਾ ਉਤਰ ਜਾਏਗਾ ਜੀ। ਤੇ ਉਹ ਤੋਂ ਬਾਅਦ ਆਪਾਂ ਤੀਰਾ ਲਵਾਂਗੇ ਜੀ 12 ਇੰਚ ਔਰ ਜੋ ਕਾਟ ਦੀ ਲੰਬਾਈ ਹੈ ਉਹ 7.5 ਹੋਏਗੀ ਔਰ ਕਸਟਮਰ ਕੀ ਫਿਟਿੰਗ ਹੈ ਜੀ 22, ਪਲੇਟ ਵੀ ਪੈਣੇ ਆ ਔਰ ਆਪਾਂ 22.5 ਦੇ ਹਿਸਾਬ ਨਾਲ ਹੀ
ਉਹ ਤੇਰੇ ਨਾਲ ਬੈਠੀ ਬੈਠ ਨਿਬੜ ਗਿਆ ਕੰਮ ਆਪਣਾ ਜਿਹੜਾ ਨਿਬੜਦਾ।
ਇੱਥੇ ਨਿਸ਼ਾਨੀ ਲਾਉਂਗੇ।
ਉੱਪਰ ਉਹ ਬੰਦ ਸਿਲਾਈਆਂ ਕਰ। ਇੱਕ ਮਸ਼ੀਨ ਲੱਗੀ ਪਈ ਹੂੰ ਹਾਂ, ਦੇਖੀ ਆ ਕਹਾਂ ਦੇਖੀ ਆ ਉਹ ਸੀ ਬਣਾਉਣ ਲੱਗ ਗਈ। ਹੂੰ।
ਇੱਥੇ ਆਪਾਂ 1 ਇੰਚ ਦੀ ਕਾਟ ਦਊਂਗੇ ਜੀ।
ਪੱਕੀ ਆ।
3.5 ਇੰਚ ਕੀ ਚੌੜਾਈ ਹੈ ਜੋ ਖੋਲ ਕੇ ਪੂਰਾ ਓਵਰ 7 ਇੰਚ ਦੀ ਹੋ ਜਾਏਗੀ ਜੀ।
ਦੋ ਫੋਨ ਲੈਣੇ ਪੈਣਗੇ। ਦੋ ਚੱਲਣੇ
12 ਇੰਚ ਤੋਂ ਲੈ ਕੇ 7.5 ਇੰਚ ਤੱਕ ਦੇ ਪਲੇਟ ਹੋਣਗੇ।
ਮੈਂ ਤਾਂ ਬਈ ਫਿਰ ਕੰਮ
ਇਹ ਸਾਈਡ ਕੇ ਪਲੇਟ ਆ ਜਾਏਂਗੇ ਜੀ ਇੱਧਰ, ਇਹ ਵੀ 7 ਇੰਚ ਦੀ ਗੈਪ ਤੇ ਹੋਣਗੇ, 5 ਇੰਚ ਦਾ ਪਲੇਟ ਹੋਏਗਾ ਤੇ ਇੱਥੋਂ ਵੀ 7.5 ਇੰਚ ਹੋਏਗਾ ਤੇ ਇੱਧਰ ਨੂੰ 5 ਇੰਚ ਦਾ ਪਲੇਟ 2 ਇੰਚ ਦਾ ਗੈਪ ਛੱਡ ਕੇ ਹੀ ਲੱਗੇਗਾ।
ਬਸ।
ਜੇ ਕਿਸੇ ਨੂੰ ਵੀ ਗਲਾ ਪਿੱਛੇ ਜਾਣ ਦੀ ਪ੍ਰੋਬਲਮ ਪੇਸ਼ ਆਉਂਦੀ ਹੈ ਤਾਂ ਹਰ ਇੱਕ ਨੂੰ ਆਪਾਂ ਇਹੀ ਸੁਜੈਸਟ ਕਰਾਂਗੇ, ਆਹ ਪਲੇਟ ਤੇ ਲੰਬੇ ਪਲੇਟ ਪਾ ਕੇ ਤੁਸੀਂ ਅੱਧਾ ਇੰਚ ਦੀ ਫਿਟਿੰਗ ਲੂਜ਼ ਰੱਖ ਕੇ ਜਿਹੜਾ ਇਹ ਪਲੇਟ ਬਾਜੂ ਵਾਲਾ ਹੈ, ਇਹ ਲਾਸਟ ਵਿੱਚ ਪਾ ਕੇ ਹੀ ਬਾਜੂ ਜੜੋ ਤੇ ਉਹ ਤੋਂ ਬਾਅਦ ਤੁਹਾਨੂੰ ਕਦੀ ਵੀ ਗਲਾ ਪਿੱਛੇ ਜਾਣ ਦੀ ਮਤਲਬ ਪ੍ਰੋਬਲਮ ਨਹੀਂ ਆਏਗੀ। ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਣਾ।
ਚਲੋ।
ਇੱਥੋਂ ਕਟਿੰਗ ਹੈ ਜੋ ਆਪਣੀ ਪ੍ਰੋਪਰ, ਉਸਕੀ ਸ਼ੇਪ ਜ਼ਰੂਰ ਦਿਓ। ਤੇ ਬੈਕ ਗਲਾ ਜੋ ਕਸਟਮਰ ਕਾ ਹੈ ਉਹ 7 ਇੰਚ ਹੈ। ਇੱਥੇ ਹੀ ਆਪਾਂ ਇਹ ਨਿਸ਼ਾਨੀ ਹੈ, ਇੱਥੋਂ ਫੜ ਕੇ ਇਹਨੂੰ ਬੈਕ ਦੀ ਲਾਉਂਗੇ। ਇਹ ਆਪਣੀ ਸ਼ਰਟ ਦੀ ਫਰੰਟ ਬੈਕ ਦੀ ਕਟਿੰਗ ਹੋ ਚੁੱਕੀ ਹੈ। ਕਸਟਮਰ ਦੀ ਬਾਜੂ ਹੈ ਜੀ 17 ਇੰਚ ਤੇ ਆਪਾਂ 19.5 ਦੀ ਕਟਿੰਗ ਲਾਉਂਗੇ। ਫੋਲਡਿੰਗ ਵੀ ਹੋਣੀ ਹੈ ਤੇ ਵਿੱਚ ਸਿਲਾਈ ਦੇ ਵੀ ਆਏਗਾ ਕੱਪੜਾ। ਤੇ ਜੋ ਕਸਟਮਰ ਕੀ ਆਪਾਂ ਨੇ ਕਾਟ 7.5 ਕੀ ਪਾਈ ਤੀ, ਉਹਦੇ ਹਿਸਾਬ ਨਾਲ ਜੋ ਬਾਜੂ ਕੀ ਕਾਟ ਆਏਗੀ ਉਹ 8.25 ਤੇ ਆਏਗੀ। ਇੱਧਰ ਨੂੰ ਆ ਡੀਪ 3 ਇੰਚ ਆਏਗਾ ਕਿਉਂਕਿ ਉਹਨਾਂ ਦੀ ਚੈਸਟ ਥੋੜੀ ਭਾਰੀ ਹੈ। ਕਸਟਮਰ ਦੀ ਬਾਜੂ ਦੀ ਖੁਲਾਈ 6 ਇੰਚ ਹੈ ਤੇ ਆਪਾਂ ਨੇ ਇੱਥੋਂ ਨਿਸ਼ਾਨੀ ਰੱਖ ਕੇ ਇੱਥੇ ਤੱਕ ਇੰਚੀ ਟੇਪ ਰੱਖ ਕੇ ਹੀ ਨਿਸ਼ਾਨੀ ਲਾਣੀ ਹੈ। ਇੱਥੋਂ ਥੋੜਾ ਜਿਹਾ ਇਸ ਤਰ੍ਹਾਂ ਕਰਕੇ ਬਾਜੂ ਕੀ ਸ਼ੇਪ ਆ ਜਾਂਦੀ ਹੈ ਜੀ। ਸੋ ਇਦਾਂ ਹੀ ਤੁਸੀਂ ਵੀ ਜੇ ਕਿਸੇ ਮਤਲਬ ਕੋਈ ਤੁਹਾਨੂੰ ਪ੍ਰੋਬਲਮ ਸਿਲਾਈ 'ਚ ਪੇਸ਼ ਆਉਂਦੀ ਹੈ ਤਾਂ ਸਾਡੇ ਚੈਨਲ ਤੇ ਕਾਫੀ ਵੀਡੀਓਜ਼ ਕਟਿੰਗ ਦੀਆਂ ਪਾਈਆਂ ਹੁੰਦੀਆਂ, ਤੁਸੀਂ ਉਹਨਾਂ ਨੂੰ ਦੇਖੋ ਤੇ ਆਪਣੇ ਕਨਫਿਊਜ਼ਨ ਜੋ ਹੈਗੇ ਆ ਪ੍ਰੋਬਲਮਸ ਨੂੰ ਕਲੀਅਰ ਕਰੋ। ਸੋ ਇੱਦਾਂ ਹੀ ਵਧੀਆ ਸੂਟ ਡਿਜ਼ਾਈਨ ਕਰਨ ਨੂੰ ਤੇ ਕਟਿੰਗ ਸਿੱਖਣ ਨੂੰ ਤੇ ਵਧੀਆ ਪ੍ਰਿੰਟਡ ਸੂਟ ਦੇਖਣ ਲਈ ਸਾਡਾ ਚੈਨਲ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ। Okay, thank you.